ਇਹ ਤਾਂ ਮੈਂ ਨਹੀਂ ਇਲੈਕਸ਼ਨ ਲੜ ਰਹੀ, ਸਾਰੇ ਹੀ ਇਲੈਕਸ਼ਨ ਲੜ ਰਹੇ ਨੇ, ਸਾਰੇ ਹੀ ਕਾਉਂਸਲਰ ਬਣਨਗੇ। ਪਿਆਰ, ਰਿਸਪੈਕਟ, ਇੱਜ਼ਤ ਜਿਹੜੀ ਮੈਂ ਪੰਜ ਸਾਲਾਂ ਦੇ ਵਿੱਚ ਇਹਨਾਂ ਤੋਂ ਕਮਾਈ ਹੈ, ਉਹ ਮੈਨੂੰ ਰਿਵਾਰਡ ਮਿਲ ਰਿਹਾ ਹੁਣ। ਤੁਹਾਨੂੰ ਵੱਧ ਤੋਂ ਵੱਧ ਕਹਿੰਦੇ ਮਾਰਜਨ, ਤੁਹਾਡਾ ਮਾਰਜਨ ਇੰਨਾ ਜ਼ਿਆਦਾ ਹੋਊਗਾ ਕਿ ਇੱਥੇ ਕਹਿੰਦੇ ਵੀ ਅਸੀਂ ਜਦੋਂ ਚਾਰ ਨੰਬਰ ਬਟਨ ਦਬਾਣਾ, ਉਹਨਾਂ ਨੇ ਕਹਿਣਾ ਵੀ ਦਿਖ ਨਹੀਂ ਰਿਹਾ ਚਾਰ ਬਟਨ ਨੰਬਰ, ਇਹ ਇਹਨਾਂ ਨੇ ਇੰਨਾ ਘਸਾ ਦੇਣਾ ਵੋਟ ਪਾ ਪਾ ਕੇ।
ਬਹੁਤ ਅੱਛਾ, ਇੱਦਾਂ ਦਾ ਕੌਂਸਲਰ ਹੋਣਾ ਬਹੁਤ ਮੁਸ਼ਕਿਲ ਹੈ, ਜਿਨ੍ਹਾਂ ਨੇ ਅੱਜ ਤੱਕ ਸਾਰੇ ਕੰਮ ਕੀਤੇ, ਇੱਕ ਬੋਲ ਨਹੀਂ ਅੱਧੇ ਬੋਲ ਨਾ ਕੀਤੇ ਹੈ।
ਅਪੀਲ ਇਹੀ ਹੈ ਕਿ ਚਾਰ ਨੰਬਰ ਬਟਨ ਝਾੜੂ ਦਾ ਤੁਸੀਂ ਦਬਾ ਕੇ ਮੈਨੂੰ ਕਾਮਯਾਬ ਕਰਵਾਵੋ। ਮੈਂ ਕਾਉਂਸਲਰ ਤੋਂ ਹਾਈ ਕਮਾਂਡ ਨੇ ਜੇ ਚਾਹਿਆ ਤਾਂ ਅਗਲੀ ਅਗਲੀ ਸੀੜੀ ਤੇ ਆਪਾਂ ਹਾਈ ਕਮਾਂਡ ਨੂੰ ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਅਗਲੀ ਸੀੜੀ ਤੇ ਚੜਾਇਆ ਜਾਵੇ।
Aam Aadmi Party ਜਿੰਦਾਬਾਦ, Aam Aadmi Party ਜਿੰਦਾਬਾਦ, ਮਨਿੰਦਰ ਕੌਰ ਘੁੰਮਣ ਜਿੰਦਾਬਾਦ। ਮੋਹਰ ਕਿੱਥੇ ਲਾਣੀ ਹੈ? ਮੋਹਰ ਕਿੱਥੇ ਲਾਣੀ ਹੈ?
ਨਿਗਮ ਚੋਣਾਂ ਦੇ ਪ੍ਰਚਾਰ ਦਾ ਅੱਜ ਆਖਰਲਾ ਦਿਨ ਹੈ ਤੇ ਸ਼ਾਮ ਨੂੰ ਪੰਜ ਵਜੇ ਪ੍ਰਚਾਰ ਸਮਾਪਤ ਹੋ ਜਾਏਗਾ ਤੇ ਇੱਕੀ ਦਸੰਬਰ ਦੀ ਉਡੀਕ ਹੈ ਕਿ ਇੱਕੀ ਦਸੰਬਰ ਨੂੰ ਲੋਕ ਵੋਟ ਪਾ ਕੇ ਆਪਣਾ ਆਪਣੇ ਵਾਰਡ ਦਾ ਕੌਂਸਲਰ ਚੁਣਨਗੇ। ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਤਰੇਹਠ ਤੋਂ ਉਮੀਦਵਾਰ ਮਨਿੰਦਰ ਕੌਰ ਘੁੰਮਣ ਦਾ ਸਮਰਥਨ ਜਿਹੜਾ ਵਾ ਵਾਰਡ ਦੇ ਵਾਸੀ ਵੱਡੀ ਗਿਣਤੀ ਦੇ ਵਿੱਚ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਚਲੂ ਨਗਰ ਦਾ ਐਫ ਬਲੋਕ ਦਾ ਏਰੀਆ ਵਾ ਤੇ ਸਾਰੇ ਹੀ ਵਾਰਡ ਦੇ ਨਿਵਾਸੀ ਜਿਹੜੇ ਨੇ ਹੁੰਮ ਹੁਮਾ ਕੇ ਆਪ ਮੁਹਾਰੇ ਹੋ ਕੇ ਆਪਣੇ ਉਮੀਦਵਾਰ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਹਿਲਾਂ ਗੱਲਬਾਤ ਕਰ ਲੈਂਦੇ ਆ ਕਿ ਅੱਜ ਪ੍ਰਚਾਰ ਦਾ ਲਾਸਟਲਾ ਦਿਨ ਹੈ ਤੇ ਲੋਕਾਂ ਦਾ ਲਾਸਟਲੇ ਦਿਨ ਪ੍ਰਚਾਰ ਦੇ ਵੀ ਵੱਡਾ ਹੁੰਗਾਰਾ ਮਿਲ ਰਿਹਾ। ਐਫ ਬਲੋਕ ਜਿਹੜਾ ਵਾ ਪੂਰਾ ਹੁੰਮ ਹੁਮਾ ਕੇ ਤੁਹਾਡੀ ਸਪੋਰਟ ਵਿੱਚ ਆ ਕੇ ਖੜਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤਾਂ ਮੈਂ ਨਹੀਂ ਇਲੈਕਸ਼ਨ ਲੜ ਰਹੀ, ਸਾਰੇ ਹੀ ਇਲੈਕਸ਼ਨ ਲੜ ਰਹੇ ਨੇ, ਸਾਰੇ ਹੀ ਕਾਉਂਸਲਰ ਬਣਨਗੇ। ਇਹ ਹੁੰਗਾਰਾ, ਪਿਆਰ ਪਿਆਰ, ਰਿਸਪੈਕਟ, ਇੱਜ਼ਤ ਜਿਹੜੀ ਮੈਂ ਪੰਜ ਸਾਲਾਂ ਦੇ ਵਿੱਚ ਇਹਨਾਂ ਤੋਂ ਕਮਾਈ ਹੈ, ਉਹ ਮੈਨੂੰ ਰਿਵਾਰਡ ਮਿਲ ਰਿਹਾ ਹੁਣ।
ਤਾਂ ਕੀ ਕਹਿਣਾ ਚਾਹੋਗੇ ਕਿ ਇਹਨਾਂ ਦੇ ਵੱਲੋਂ ਰਿਵਾਰਡ ਮਿਲ ਰਿਹਾ, ਇਹਨਾਂ ਦੇ ਜਿਹੜਾ ਜ਼ਿੰਮੇਵਾਰੀ ਹੈ ਇੱਕ ਤੁਹਾਡੇ ਤੇ ਹੋਰ ਵਧਾ ਕੇ ਇੱਕ ਸਟੈਪ ਅੱਗੇ ਕਰਨਗੇ ਜੇ ਇੱਕੀ ਦਸੰਬਰ ਨੂੰ ਜਿਹੜਾ ਵਾ ਤੁਸੀਂ ਦੁਬਾਰਾ ਕੌਂਸਲਰ ਬਣਦੇ ਹੋ?
ਇਹ ਸਾਰੇ ਪਤਾ ਕੀ ਕਹਿੰਦੇ ਨੇ, ਕਹਿੰਦੇ ਕਹਿੰਦੇ ਤੁਸੀਂ ਐਕਸ ਕਿਉਂ ਲਿਖਿਆ, ਤੁਸੀਂ ਕਾਉਂਸਲਰ ਹੀ ਲਿਖਣਾ ਸੀਗਾ।
ਹੂੰ
ਤੁਹਾਨੂੰ ਵੱਧ ਤੋਂ ਵੱਧ ਕਹਿੰਦੇ ਮਾਰਜਨ, ਤੁਹਾਡਾ ਮਾਰਜਨ ਇੰਨਾ ਜ਼ਿਆਦਾ ਹੋਊਗਾ ਕਿ ਇੱਥੇ ਕਹਿੰਦੇ ਵੀ ਅਸੀਂ ਜਦੋਂ ਚਾਰ ਨੰਬਰ ਬਟਨ ਦਬਾਣਾ, ਉਹਨਾਂ ਨੇ ਕਹਿਣਾ ਵੀ ਦਿਖ ਨਹੀਂ ਰਿਹਾ ਚਾਰ ਬਟਨ ਨੰਬਰ, ਇਹ ਇਹਨਾਂ ਨੇ ਇੰਨਾ ਘਸਾ ਦੇਣਾ ਵੋਟ ਪਾ ਪਾ ਕੇ ਉੱਥੇ।
ਤਾਂ ਪ੍ਰਚਾਰ ਦਾ ਅੱਜ ਆਖਰਲਾ ਦਿਨ ਹੈ, ਇੱਕ ਵਾਰੀ ਲਾਸਟ ਕੀ ਅਪੀਲ ਕਰਦੇ ਹੋ ਸਾਰੇ ਸਾਰੇ ਵਾਰਡ ਵਾਸੀਆਂ ਨੂੰ?
ਸਾਰਿਆਂ ਨੂੰ ਅਪੀਲ ਇਹੀ ਹੈ ਕਿ ਚਾਰ ਨੰਬਰ ਬਟਨ ਝਾੜੂ ਦਾ ਤੁਸੀਂ ਦਬਾ ਕੇ ਮੈਨੂੰ ਕਾਮਯਾਬ ਕਰਵਾਵੋ। ਮੈਂ ਕਾਉਂਸਲਰ ਤੋਂ ਹਾਈ ਕਮਾਂਡ ਨੇ ਜੇ ਚਾਹਿਆ ਤਾਂ ਅਗਲੀ ਅਗਲੀ ਸੀੜੀ ਤੇ ਆਪਾਂ ਹਾਈ ਕਮਾਂਡ ਨੂੰ ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਅਗਲੀ ਸੀੜੀ ਤੇ ਚੜਾਇਆ ਜਾਵੇ।
ਤਾਂ ਕਿਸ ਤਰ੍ਹਾਂ ਦੇ ਦਿਓ ਜੀ, ਅੱਜ ਜਿਹੜਾ ਵਾ ਪੂਰਾ ਵਾਰਡ ਸਪੋਰਟ ਵਿੱਚ ਖੜਾ ਵਾ, ਕੀ ਕੀ ਕਹਿਣਾ ਚਾਹੋਗੇ?
ਬਹੁਤ ਅੱਛਾ, ਇੱਦਾਂ ਦਾ ਕਾਉਂਸਲਰ ਹੋਣਾ ਬਹੁਤ ਮੁਸ਼ਕਿਲ ਹੈ, ਜਿਨ੍ਹਾਂ ਨੇ ਅੱਜ ਤੱਕ ਸਾਰੇ ਕੰਮ ਕੀਤੇ, ਇੱਕ ਬੋਲ ਨਹੀਂ ਅੱਧੇ ਬੋਲ ਨਾਲ ਕੀਤੇ ਹੈ। ਇਹ ਉਹ ਇਨਸਾਨ ਹੈ ਜਿਹੜਾ ਮੀਟਿੰਗ 'ਚ ਬੈਠੇ ਹੋਏ ਵੀ ਤੁਹਾਨੂੰ ਮੈਸੇਜ ਕਰਕੇ ਤੁਹਾਡੇ ਕੰਮ ਕਰੇਗਾ, ਔਰ ਸਾਨੂੰ ਅੱਗੇ ਤੋਂ ਇਸ ਤੋਂ ਵੀ ਜ਼ਿਆਦਾ ਉਮੀਦ ਹੈ। ਤੁਸੀਂ ਇਹ ਕਹਿੰਦੇ ਹੋ ਨਾ ਕਿ ਇਹ ਕੀ ਇੱਕ ਜ਼ਿਆਦਾ ਇਹਨਾਂ 'ਤੇ ਬਰਡਨ ਹੋਊਗਾ, ਇਹਨਾਂ ਦੇ ਬਰਡਨ ਨਹੀਂ ਹੋਊਗਾ। ਇਹ ਕੰਮ ਕਰਨ ਵਾਲੇ ਆ, ਉਹਨਾਂ ਨੂੰ ਕੁਛ ਨਹੀਂ ਲੱਗਦਾ, ਕਿਉਂਕਿ ਉਹਨਾਂ ਨੇ ਪੰਜ ਸਾਲ ਦੇ ਵਿੱਚ ਬਹੁਤ ਕੰਮ ਕੀਤੇ, ਬਹੁਤ ਕੀਤੇ ਜਿਹੜੇ ਕਦੀ ਕੋਈ ਕਰ ਹੀ ਨਹੀਂ ਸਕਦਾ ਸੀ।
ਤਾਂ ਕਿਸ ਤਰ੍ਹਾਂ ਦੇ ਦਿਓ ਜੀ, ਐਫ ਬਲੋਕ ਦੇ ਵੱਲੋਂ ਕੀ ਸਪੋਰਟ ਮਿਲ ਰਹੀ ਹੈ?
ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਸਾਡੇ ਮੈਡਮ ਮਨਿੰਦਰ ਕੌਰ ਘੁੰਮਣ ਨੇ, ਸਭ ਨਾਲੋਂ ਵੱਡੀ ਗੱਲ ਆ, ਸਭ ਨਾਲੋਂ ਜ਼ਿਆਦਾ ਪੜ੍ਹੇ ਲਿਖੇ, ਐਮ ਏ ਨੇ, ਗ੍ਰੈਜੂਏਟ ਨੇ। ਅ, ਹਰ ਪਾਸਿਓਂ ਅੱਜ ਤੱਕ ਸਾਨੂੰ ਪੰਜ ਸਾਲਾਂ ਦੇ ਵਿੱਚ ਇੱਕ ਵਾਰੀ ਵੀ ਕੋਈ ਪ੍ਰੋਬਲਮ ਗਲੀ ਦੇ ਵਿੱਚ ਨਹੀਂ ਆਈ।
ਤੇ ਪੂਰੀ ਸਪੋਰਟ ਕਰ ਰਹੇ ਹੋ?
ਔਰ ਅਸੀਂ ਸਾਰਾ ਮਹੱਲਾ, ਸਾਰਾ ਐ ਬਲੋਕ, ਸਾਰਾ ਜੀ ਬਲੋਕ ਜੀ, ਜਿਹੜਾ ਵੀ ਏਰੀਆ ਇਹਨਾਂ ਦੇ ਅੰਡਰ ਆਉਂਦਾ ਹੈ, ਇਹਨਾਂ ਦੇ ਆਪੋਜ਼ਿਟ ਜਿਹੜਾ ਵੀ ਕੈਂਡੀਡੇਟ ਖਲੋਏਗਾ, ਇੰਨੀ ਕੁ ਬੁਰੀ ਤਰ੍ਹਾਂ ਹਾਰੇਗਾ, ਉਹਨੂੰ ਪਤਾ ਲੱਗੇਗਾ ਕਿ ਮੈਂ ਮੇਰੀ ਹਾਰ ਬਹੁਤ ਵੱਡੀ ਹੋਈ ਹੈ। ਤੇ ਸਾਰਿਆਂ ਨੂੰ ਸਾਰਿਆਂ ਦੀ ਸਾਡਿਆਂ ਦੀ ਵਿਸ਼ ਇਹ ਹੈਗੀ ਹੈ ਕਿ ਇਹਨਾਂ ਨੂੰ ਸਿਰਫ ਕੌਂਸਲਰ ਤੱਕ ਹੀ ਨਾ ਗਿਣਿਆ ਜਾਵੇ, ਕਿਉਂਕਿ ਇਹ ਚੌਥੀ ਜਾਂ ਪੰਜਵੀਂ ਵਾਰੀ ਜਿੱਤਣ ਜਾ ਰਹੇ ਨੇ, ਇਹਨਾਂ ਨੂੰ ਮੇਅਰ ਲੁਧਿਆਣਾ ਗਿਣਿਆ ਜਾਵੇ, ਇਸ ਕਰਕੇ ਕਿਉਂਕਿ ਲੁਧਿਆਣੇ ਦੇ ਵਿੱਚ ਪੰਦਰਾਂ ਸਾਲ ਤੋਂ ਕੋਈ ਲੇਡੀ ਮੇਅਰ ਨਹੀਂ ਬਣੀ ਅਜੇ।
ਠੀਕ ਹੈ ਜੀ। ਤਾਂ ਮੇਅਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਜੀ ਐਫ ਬਲੋਕ ਦੇ ਵਿੱਚ ਪਹਿਲਾਂ ਵੀ ਸਪੋਰਟ ਇਹਨਾਂ ਦੀ ਕੀਤੀ ਹੈ, ਇੱਕ ਵਾਰ ਫਿਰ ਤੁਹਾਡੇ ਵਿਚਕਾਰ ਨੇ, ਕਿਸ ਤਰ੍ਹਾਂ ਦੀ ਸਪੋਰਟ?
ਅਸੀਂ ਇਹਨਾਂ ਦੀ ਫੁੱਲ ਸਪੋਰਟ ਕਰ ਰਹੇ ਹਾਂ ਔਰ ਕਰਾਂਗੇ ਵੀ। ਇਹਨਾਂ ਨੇ ਸਾਡਾ ਹਮੇਸ਼ਾ ਕੰਮ ਇੱਕ ਫੋਨ ਤੇ ਹੀ ਸਾਨੂੰ ਨਹੀਂ ਵੀ ਚੁੱਕਿਆ ਤਾਂ ਦੁਬਾਰਾ ਰਿਵਰਸ ਸਾਨੂੰ ਫੋਨ ਕੀਤਾ। ਸਾਨੂੰ ਕੋਈ ਸ਼ਿਕਾਇਤ ਨਹੀਂ ਇਹਨਾਂ ਤੇ, ਮਤਲਬ ਅਸੀਂ ਇਹਨਾਂ ਦੀ ਫੁੱਲ ਸਪੋਰਟ ਤੇ ਹੀ ਹਾਂ।
ਅਕਸਰ ਦੇਖਿਆ ਜਾਂਦਾ ਕਿ ਲੇਡੀ ਕੌਂਸਲਰ ਤਾਂ ਬਣ ਜਾਂਦੇ ਨੇ, ਪਰ ਉਹ ਡੰਮੀ ਕੌਂਸਲਰ ਦੇ ਰੂਪ ਦੇ ਵਿੱਚ ਰਹਿੰਦੇ ਨੇ, ਜਿਹੜੇ ਉਹਨਾਂ ਦੇ ਜੈਂਟਸ ਹੁੰਦੇ ਨੇ ਉਹੀ ਕੰਮ ਕਰਵਾਉਂਦੇ ਨੇ, ਪਰ ਇਹ ਜਿਹੜੇ ਆਪ ਮੁਹਾਰੇ ਹੋ ਕੇ ਤੁਹਾਡੇ ਕੰਮ ਕਰਵਾਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਇਹਨਾਂ ਦੀ ਮਤਲਬ ਸਾਰੀ ਮਿਹਨਤ, ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ ਇਹਨਾਂ ਦੀ ਇਸ ਏਰੀਏ ਦੇ ਵਿੱਚ, ਔਰ ਸਾਨੂੰ ਕਦੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਇਹਨਾਂ ਨੇ।
ਕੀ ਕਹਿਣਾ ਚਾਹੋਗੇ ਜੀ?
हाँ जी, ये हमारी बड़ी बहन है और हम इनको मतलब बहुत रिस्पेक्ट देते हैं और मतलब हमारे कह लो कि हर ओकेजन पे हमारे शामिल होते हैं, हमारे साथ छोटी छोटी बात सुनते हैं हमारी, और हम तो इनको ही फ्यूचर काउंसलर के रूप में, मेयर के रूप में देखना पसंद करेंगे।
ਠੀਕ ਜੀ, ਬਿਲਕੁਲ। ਲੋਕ ਜਦੋਂ ਆਪ ਮੁਹਾਰੇ ਹੋ ਕੇ ਉਮੀਦਵਾਰ ਦੀ ਚੋਣ ਕੰਪੇਨ ਨੂੰ ਸੰਭਾਲਣ ਲੱਗ ਜਾਣ ਤਾਂ ਉਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਰਿਜ਼ਲਟ ਕਿਸ ਤਰ੍ਹਾਂ ਦੇ ਆਣਗੇ। ਤਾਂ ਹੁਣ ਉਡੀਕ ਹੈ ਇੱਕੀ ਦਸੰਬਰ ਦੀ, ਜਦੋਂ ਈਵੀਐਮ ਦੀਆਂ ਮਸ਼ੀਨਾਂ ਖੁੱਲਣਗੀਆਂ ਤੇ ਵਾਰਡ ਨੰਬਰ ਤਰੇਹਠ ਤੋਂ ਕੌਣ ਉਮੀਦਵਾਰ ਜਿਹੜਾ ਵਾ ਕੌਂਸਲਰ ਬਣ ਕੇ ਨਿਗਮ ਦੇ ਵਿੱਚ ਜਾਂਦਾ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।